ਆ ਫੜੋ, ਵੀਡੀਓ ਫੜੋ, ਮੈਂ ਇੰਟਰਵਿਊ ਲਵਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਨੇ ਰੋਪੜ ਦੀ ਇੱਕ ਗਾਰਦ ਦੀ ਪੁਲਿਸ ਚੌਂਕੀ ਦੀਆਂ। ਕਿਹਦੀ ਪੁਲਿਸ ਚੌਂਕੀ? ਪੰਜਾਬ ਹੋਮਗਾਰਡ ਦੀ। Punjab ਹੋਮਗਾਰਡ ਦੇ ਕੌਣ ਨੇ ਮੁਲਾਜ਼ਮ? ਇਹ ਲੀਡਰਾਂ ਦੀ ਸੁਰੱਖਿਆ ਇਹ ਕਰਦੇ ਨੇ, ਮੰਤਰੀਆਂ ਦੇ ਨਾਲ ਇਹ ਘੁੰਮਦੇ ਨੇ, ਲੋਕਾਂ ਦੇ ਘਰਾਂ ਦੀ, ਲੀਡਰਾਂ ਦੇ ਘਰਾਂ ਦੀ ਸੁਰੱਖਿਆ ਇਹਨਾਂ ਨੇ ਕਰਨੀ ਹੈ। 24-24 ਘੰਟੇ ਡਿਊਟੀ ਇਹਨਾਂ ਨੇ ਕਰਨੀ, ਡਿਊਟੀ ਦਾ ਕੋਈ ਟਾਈਮ ਨਹੀਂ। ਪੰਜਾਬ ਪੁਲਿਸ ਦੇ ਨਾਲ, ਪੰਜਾਬ ਪੁਲਿਸ ਤੋਂ ਵੀ ਵੱਧ ਡਿਊਟੀ ਕਰਦੇ ਨੇ, ਘਰਾਂ ਘਰਾਂ ਵਿੱਚ ਸੰਮਣ ਲੈ ਕੇ ਜਾਂਦੇ ਨੇ। ਅੱਜ ਇੱਕ ਮੇਰਾ ਵੀਰ ਹਰਦਿਆਲ ਸਿੰਘ ਰਿਟਾਇਰ ਹੋ ਰਿਹਾ ਏ, ਖੁਸ਼ ਵੀ ਨੇ ਮੁਲਾਜ਼ਮ, ਹਾਰ ਪਾਏ ਜਾ ਰਹੇ ਨੇ। ਪਰ ਇੱਕ ਬੜੀ ਅਫਸੋਸ ਦੀ ਗੱਲ ਹੈ, ਇਹ ਲੀਡਰ ਜਿਨ੍ਹਾਂ ਦੀ ਇਹ ਸੁਰੱਖਿਆ ਕਰਦੇ ਨੇ, ਉਹਨਾਂ ਨੂੰ ਭੱਤੇ ਵੀ ਦਿੱਤੇ ਜਾਂਦੇ ਨੇ, ਪੈਟਰੋਲ ਵੀ ਦਿੱਤੇ ਜਾਂਦੇ ਨੇ, ਕੈਮਰੀ ਗੱਡੀਆਂ ਵੀ ਦਿੱਤੀਆਂ ਜਾਂਦੀਆਂ ਨੇ, ਪਰ ਇੱਕ ਸਾਡਾ ਭਰਾ ਅੱਜ ਖਾਲੀ ਹੱਥ ਵਿਦਾ ਹੋ ਰਿਹਾ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰਾਂ ਨੂੰ, ਸਾਡੀਆਂ ਸਰਕਾਰਾਂ ਨੂੰ। ਇਹ ਮਜ਼ਦੂਰਾਂ ਦੀ ਗੱਲ ਕਰਦੇ ਨੇ ਨਾ, ਕੋਈ ਸਮਾਂ ਸੀ ਸਾਡਾ ਇੱਕ ਸੋਲਖੀਆਂ ਟੋਲ ਟੈਕਸ ਧਰਨਾ ਲੱਗਿਆ ਹੋਇਆ, ਉੱਥੇ ਆ ਕੇ ਐਮਐਲਏ ਸਾਹਿਬ, ਮੰਤਰੀ ਮਿੰਨਤਾਂ ਕਰਦੇ ਸੀਗੇ, ਤੁਸੀਂ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡੀਆਂ ਉਹ ਲਾ ਦਾਂਗੇ, ਤਨਖਾਹ ਵਧਾ ਦਾਂਗੇ, ਅਸੀਂ ਤੁਹਾਡੀ ਪੈਨਸ਼ਨ ਲਾ ਦਾਂਗੇ। ਖਾਲੀ ਚੱਲਿਆ ਵੀਰ, ਇਹਦੇ ਨਾਲ ਕੀ ਬੀਤਦੀ ਹੋਏਗੀ? ਉਹ ਵੀਰ ਜਿਹੜੇ ਮੈਨੂੰ ਫੋਨ ਕਰਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਦਾਣੇ ਨਹੀਂ, ਜਿਨ੍ਹਾਂ ਦੀ ਬੇਟੀ ਉਡੀਕਦੀ ਹੈ, ਕਿਉਂਕਿ ਹੁਣ ਤਾਂ ਇਹਨਾਂ ਨੂੰ ਮਿਲਦੀ ਹੈ, 1400 ਰੁਪਇਆ ਮਿਲ ਜਾਂਦਾ ਏ, ਗੁਜ਼ਾਰਾ ਹੋ ਜਾਂਦਾ ਏ, ਗੁਜ਼ਾਰਾ ਹੈ ਮੁਸ਼ਕਲ ਹੈ ਪਰ ਹੋ ਜਾਂਦਾ ਏ। ਪਰ ਜਦੋਂ ਇਹ ਖਾਲੀ ਹੱਥ ਘਰਾਂ ਨੂੰ ਜਾਣਗੇ ਨਾ, ਫਿਰ ਭਗਵੰਤ ਮਾਨ ਸਾਹਿਬ, ਡੀਜੀਪੀ ਸਾਹਿਬ, ਸਾਰੇ ਜਿਹੜੇ ਸੰਬੰਧਿਤ ਮਹਿਕਮੇ ਨਾਲ ਜਿਹੜੇ ਕਰ ਸਕਦੇ ਨੇ ਇਹਨਾਂ ਦਾ ਕੁਝ, ਫਿਰ ਇਹਨਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਹਾਲਤ ਦੇਖਿਓ ਵੀ ਕੀ ਇਹਨਾਂ ਦੀ ਹਾਲਤ ਹੋਣੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਜ ਸਾਡੇ ਇੱਕ ਜਵਾਨ ਨੂੰ ਖਾਲੀ ਵਿਦਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਸੀਪੀ ਸਾਹਿਬ ਹੋ ਤੁਸੀਂ।
ਜਿੱਥੇ ਖੁਸ਼ੀ ਹੈ, ਖੁਸ਼ੀ ਦੇ ਨਾਲ ਨਾਲ ਜਿਹੜਾ ਅਫਸੋਸ ਵੀ ਬਹੁਤ ਵੱਡਾ ਏ। ਜੀ। ਅਫਸੋਸ ਇਸ ਗੱਲ ਦਾ ਹੈ ਵੀ ਆਪਣਾ ਗੋਲਡਨ ਪੀਰੀਅਡ ਜਿਹੜਾ ਜਵਾਨੀ ਸਾਰੀ ਹੈ, ਜੀ। ਅਸੀਂ ਇਸ ਡਿਪਾਰਟਮੈਂਟ ਦੇ ਲੇਖੇ ਲਾ ਦਿੱਤੀ। ਜੀ। ਅਸੀਂ ਜਿੰਨੀ ਦੇਰ ਤਾਂ ਇਸ ਮਹਿਕਮੇ ਦੇ ਵਿੱਚ ਜਵਾਨੀ ਵੇਲੇ ਕੰਮ ਕਰਦੇ ਰਹੇ, ਨਾ ਕਦੇ ਦਿਨ ਦੇਖਿਆ ਤੇ ਨਾ ਕਦੇ ਰਾਤ ਵੇਖੀ, ਜੀ। ਨਾ ਕਦੇ ਮੀਂਹ ਵੇਖਿਆ ਤੇ ਨਾ ਕਦੇ ਝੱਖੜ ਵੇਖਿਆ, ਜੀ। ਤੇ ਨਾ ਕਦੇ ਪਿੱਛੇ ਆਪਣੇ ਪਰਿਵਾਰਾਂ ਦੀ ਪਰਵਾਹ ਕੀਤੀ। ਜੀ। ਹਿੱਕ ਡਾਹ ਕੇ ਅਸੀਂ ਹਰ ਤਰ੍ਹਾਂ ਦੇ ਦੌਰ ਦਾ ਮੁਕਾਬਲਾ ਕੀਤਾ, ਭਾਵੇਂ ਉਹ ਅੱਤਵਾਦ ਦਾ ਦੌਰ ਹੋਵੇ, ਭਾਵੇਂ ਸਾਡੀਆਂ ਡਿਊਟੀਆਂ ਜਿੱਥੇ ਮਰਜ਼ੀ ਬਾਹਰ ਦੂਰ ਦੁਰਾਡੇ ਲਾਈਆਂ ਜਾਣ, ਜੀ। ਅਸੀਂ ਕਦੇ ਪਰਵਾਹ ਨਹੀਂ ਕੀਤੀ। ਜੀ। ਲੇਕਿਨ ਜਦੋਂ ਅਸੀਂ 35, 34, 36 ਐਨੀ ਸਾਲ ਦੀ ਸਰਵਿਸ ਕਰਨ ਦੇ ਉਪਰੰਤ ਘਰ ਨੂੰ ਖਾਲੀ ਹੱਥ ਜਾਂਦੇ ਆ, ਉਸ ਵੇਲੇ ਸਾਡੀਆਂ ਅੱਖਾਂ ਦੇ ਵਿੱਚ ਜਿਹੜਾ ਹੈਗੇ ਆ ਹੰਝੂ ਆ ਜਾਂਦੇ ਆ। ਹੰਝੂ ਇਸ ਗੱਲ ਨੂੰ ਲੈ ਕੇ ਆ ਜਾਂਦੇ ਆ ਵੀ ਬੁਢਾਪੇ ਵੇਲੇ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਧੀਆਂ ਪੁੱਤ ਵੀ ਜਿਹੜੇ ਹੈਗੇ ਆ, ਅੱਜ ਕੱਲ੍ਹ ਇਹੋ ਜਿਹੀ ਮਹਿੰਗਾਈ ਦੇ ਵਿੱਚ ਉਹਨਾਂ ਦਾ ਵੀ ਆਪਣਾ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ। ਇੱਕ ਬਜ਼ੁਰਗ ਜਿਹੜਾ ਹੈਗਾ, ਉਹਨਾਂ ਦੇ ਇੱਕ ਬੋਝ ਬਣ ਕੇ ਜਦੋਂ ਬੈਠ ਜਾਂਦਾ ਤੇ ਉਹ ਜੇ ਕਿਤੇ ਕਿਸੇ ਬਿਮਾਰੀ ਤੋਂ ਪੀੜਤ ਹੋਵੇ, ਅਸੀਂ ਤਾਂ ਖੁਸ਼ਕਿਸਮਤ ਹੈ, ਅਸੀਂ ਵਧਾਈ ਇਸ ਕਰਕੇ ਦਿੰਦੇ ਹਾਂ ਵੀ ਸਾਡੇ ਹਰਦਿਆਲ ਸਿੰਘ ਜੀ ਕਿਸੇ ਤਰ੍ਹਾਂ ਦੇ ਰੋਗ ਦੇ ਨਾਲ ਪੀੜਤ ਨਹੀਂ, ਇਹ ਤੰਦਰੁਸਤ ਨੇ, ਇਸ ਗੱਲ ਦੀ ਵਧਾਈ ਹੈ। ਲੇਕਿਨ ਜੇ ਕਿਸੇ ਮੇਰੇ ਵੀਰ ਨੂੰ ਛੋਟੀ ਤੋਂ ਛੋਟੀ ਬਿਮਾਰੀ ਵੀ ਕਿਤੇ ਲੱਗ ਜਾਵੇ ਤਾਂ ਉਹਨੂੰ ਦਵਾਈ ਘੁੱਟੀ ਜੋਗਾ ਵੀ ਪੈਸਾ ਉਹਦੀ ਜੇਬ 'ਚ ਨਹੀਂ ਹੁੰਦਾ।
ਸੀਪੀ ਸਾਹਿਬ, ਹੱਕਾਂ ਦੀ ਗੱਲ ਕਰਨ ਵਾਲੀ, ਤੁਹਾਡੀਆਂ ਜਵਾਨੀਆਂ ਥਾਣਿਆਂ ਵਿੱਚ ਖਾਣ ਵਾਲੀ ਸਰਕਾਰ, ਲੀਡਰ, ਜਾਂ ਇਹ ਅਸੀਂ ਇਹਨਾਂ ਨੂੰ ਕਹਿ ਦਈਏ ਚਿੱਚੜ ਕਹਿ ਦਈਏ, ਇਹਨਾਂ ਲੋਕਾਂ ਦੇ ਤੁਹਾਨੂੰ ਗਿਲੇ ਨਹੀਂ ਆ ਰਹੇ? ਕਿਉਂਕਿ ਆਪ ਇਹ ਆਨੰਦ ਮਾਣ ਰਹੇ ਨੇ, ਏਸੀਆਂ ਦੇ ਸਾਰੀਆਂ ਸਹੂਲਤਾਂ ਦੇ ਆਨੰਦ ਲੈ ਰਹੇ ਨੇ। ਅੱਜ ਉਹਨਾਂ ਸਰਕਾਰਾਂ ਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੋਕਤੰਤਰ ਹੈ? ਲੱਗ ਰਿਹਾ ਤੁਹਾਨੂੰ ਇਹ?
ਦੇਖੋ ਜੀ, ਅਸੀਂ ਜਦੋਂ ਵੀ ਚੁਣਾਵੀ ਦੌਰ ਹੁੰਦਾ ਏ, ਉਸ ਵੇਲੇ ਲੀਡਰ ਜਿਹੜੇ ਹੈਗੇ ਆ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਣ, ਵੱਡੇ ਵੱਡੇ ਵਾਅਦੇ ਕਰਦੇ ਐ ਤੇ ਸਾਡੇ ਨਾਲ ਵੀ ਇੱਦਾਂ ਹੁੰਦਾ ਰਿਹਾ। ਸਾਰੀ ਜਵਾਨੀ ਜਿਹੜੀ ਹੈਗੀ ਹੈ, ਅਸੀਂ ਇਹਨਾਂ ਲੋਕ ਲੀਡਰਾਂ ਦਿਆਂ ਦਾਅਵਿਆਂ ਦੇ ਨਾਲ ਹੀ ਆਪਣੀ ਗੁਜ਼ਾਰ ਦਿੱਤੀ ਵੀ ਸਾਨੂੰ ਅੱਜ ਮਿਲ ਜਾਊਗਾ, ਸਾਨੂੰ ਕੱਲ੍ਹ ਮਿਲ ਜਾਊਗਾ। ਸਭ ਤੋਂ ਵੱਡਾ ਧੋਖਾ ਸਾਡੇ ਨਾਲ ਜਿਹੜੀ ਹੋਣ ਵਾਲੀ ਮੌਜੂਦਾ ਸਰਕਾਰ ਹੈ, ਇਹਦੇ ਵੱਲੋਂ ਵੀ ਕੀਤਾ ਗਿਆ, ਕਿਉਂਕਿ ਜਦੋਂ ਸਾਡਾ ਇੱਕ ਧਰਨਾ ਲੱਗਿਆ ਸੀਗਾ, ਉਹਦੇ ਵਿੱਚ ਫੁੱਲ ਤੌਰ 'ਤੇ ਆਸ਼ਵਾਸਨ ਸੀਗਾ ਵੀ ਸਾਡਾ ਮਾਣ ਭੱਤਾ ਲੱਗ ਜਾਊਗਾ। ਪਰ ਸਾਨੂੰ ਕਿਤੇ ਨਾ ਕਿਤੇ ਆਸ ਹੈ ਵੀ ਦਿੱਲੀ ਵਾਲੇ ਇਲੈਕਸ਼ਨਾਂ ਤੋਂ ਬਾਅਦ ਜੇ ਹੋ ਸਕਦਾ ਵੀ ਇਹਨਾਂ ਨੂੰ ਉੱਥੇ ਸੱਟ ਵੱਜੀ ਹੈ, ਹੋ ਸਕਦਾ ਪੰਜਾਬ ਦੇ ਮੁਲਾਜ਼ਮਾਂ ਦਾ ਕੁਛ ਨਾ ਕੁਛ ਭਲਾ ਹੋ ਜਾਵੇ। ਭਗਵੰਤ ਮਾਨ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਦੋ ਤਿੰਨ ਵਾਰੀ ਭਗਵੰਤ ਮਾਨ ਸਾਹਿਬ ਨੂੰ ਮਿਲੇ ਹੈ, ਸਾਡੇ ਕੋਲੇ ਉਹ ਫੋਟੋਆਂ ਵੀ ਹੈਗੀਆਂ ਏ। ਅਸੀਂ ਭਗਵੰਤ ਮਾਨ ਸਾਹਿਬ ਨੂੰ ਬਾਹੋਂ ਫੜ ਕੇ ਰੋਕਿਆ। ਬੇਸ਼ੱਕ ਉਹਨਾਂ ਨੇ ਸਾਡੇ ਨਾਲ ਉਸ ਵੇਲੇ ਵੀ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡਾ ਜਲਦੀ ਤੋਂ ਜਲਦੀ ਕਰ ਰਹੇ ਹਾਂ, ਪਰ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਡਾ ਜਿਹੜਾ ਇਹ ਮੈਟਰ ਹੈ, ਇਹ ਕਿੱਥੇ ਜਾ ਕੇ ਫਸ ਜਾਂਦਾ। ਸਾਡੇ ਡਿਪਾਰਟਮੈਂਟ ਦੀ ਜੇ ਗੱਲ ਕਰੀਏ, ਸਾਡੇ DGP ਸਾਹਿਬ ਜਿਹੜੇ IPS ਇਸ ਵੇਲੇ ਮੌਜੂਦਾ ਸੰਜੀਵ ਕਾਲੜਾ ਜੀ, ਇਹ ਤੋਂ ਪਹਿਲਾਂ SK Sharma ਜੀ, ਉਹਨਾਂ ਨੇ ਸਾਡੇ ਹੱਕ ਦੇ ਵਿੱਚ ਬਾਖੂਬੀ ਲਿਖ ਲਿਖ ਕੇ ਭੇਜਿਆ ਏ। ਉਹਦਾ ਨਤੀਜਾ ਵੀ ਜਿਹੜਾ ਆਉਣਾ ਸ਼ੁਰੂ ਹੋ ਗਿਆ ਏ।
DGP ਸਾਹਿਬ ਦੀ ਗੱਲਬਾਤ ਲੰਬੀ, ਇਹਨਾਂ ਦੀ ਗੱਲਬਾਤ, DGP ਸਾਹਿਬ ਦੀ ਜਿਹੜੀ ਕਲਮ ਹੈ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ। 10,000 ਸੈਲਰੀ ਵੱਧ ਗਈ ਹੈ, DGP ਸਾਹਿਬ ਕੋਸ਼ਿਸ਼ ਕਰ ਰਹੇ ਨੇ, ਪਰ ਅਗਲੀਆਂ ਕੁਰਸੀਆਂ ਤੇ ਬੈਠੇ ਸੱਪ ਕਹਿ ਦਈਏ, ਉਹ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਜਦੋਂ ਫਣ ਚੁੱਕਦੇ ਨੇ, ਫਿਰ ਉਹ ਇਹੀ ਡੰਗਣੇ ਨੂੰ ਮਿਲਦੇ ਨੇ ਉਹਨਾਂ ਨੂੰ। ਉਹ ਸੱਪ ਨਾ ਆਪਣਿਆਂ ਨੂੰ ਡੰਗਦੇ ਨੇ, ਇਹਨਾਂ ਨੂੰ ਡੰਗਦੇ ਨੇ। ਇਹ ਬਜ਼ੁਰਗ ਨੇ ਇੱਥੇ, ਇਹਨਾਂ ਨੇ ਇਹੀ ਹੈ, ਇਹ ਚੌਂਕੀ ਹੈ ਨਾਨਕਪੁਰੇ ਦੀ, ਇਹਨਾਂ ਦੀ ਜਿਹੜੀ ਪੋਸਟ ਹੈ, ਇੱਥੋਂ ਹੀ ਰਿਟਾਇਰ ਹੋਏ ਨੇ। ਕੀ ਲੈ ਕੇ ਜਾ ਰਹੇ ਨੇ? ਕੁਝ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ। ਕੀ ਗੱਲ, ਕੀ ਗੱਲ, ਉਦਾਸ ਹੋ ਗਏ?
ਉਹ ਨਹੀਂ ਯਾਰ।
ਹਾਂ।